ਇੱਕ ਪੁਰਾਣੇ ਡਰੱਗ ਕੇਸ ਨੂੰ ਲੈ ਕੇ ਸੀਨੀਅਰ ਅਕਾਲੀ ਨੇਤਾ bikrammajithia ਨੂੰ ਵੱਡਾ ਝਟਕਾ ਲੱਗਿਆ। ਮੁਸ਼ਕਲਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਕਿਉਂਕਿ ਇੱਕ ਵਾਰ ਫਿਰ ਤੋਂ ਐਸਆਈਟੀ ਨੇ ਤਲਬ ਕੀਤਾ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਨਸ਼ਾ ਤਸਕਰੀ ਦੇ ਕੇਸ ਦੀ ਜਾਂਚ ਕਰ ਰਹੀ ਪਟਿਆਲਾ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਐਸਆਈਟੀ ਨੇ bikrammajithia ਨੂੰ ਮੁੜ ਸੰਮਣ ਭੇਜ ਦਿੱਤੇ ਨੇ। ਉਹਨਾਂ ਨੂੰ ਪੁੱਛ ਪੜਤਾਲ ਲਈ 18 ਜੂਨ ਨੂੰ ਮੁੜ ਸਿੱਟ ਸਾਹਮਣੇ ਪੇਸ਼ ਹੋਣ ਦੇ ਵਾਸਤੇ ਆਖ ਦਿੱਤਾ ਗਿਆ ਹੈ। ਇਹ ਵੀ ਦੱਸ ਦਈਏ ਕਿ ਚੰਨੀ ਸਰਕਾਰ ਦੇ ਕਾਰਜਕਾਲ ਦੌਰਾਨ 20 ਦਸੰਬਰ 2021 ਨੂੰ ਇਹ ਜਿਹੜਾ ਕੇਸ ਦਰਜ ਕੀਤਾ ਗਿਆ ਸੀਗਾ, ਜਿਸ ਦੀ ਜਾਂਚ ਪਹਿਲਾਂ ਪਟਿਆਲਾ ਰੇਂਜ ਦੇ ਵਿੱਚ ਤੈਨਾਤ ਰਹੇ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੇ ਅਗਵਾਈ ਵਾਲੀ ਹੇਠਲੀ ਸਿੱਟ ਵੱਲੋਂ ਕੀਤੀ ਜਾ ਰਹੀ ਹੈ ਤੇ ਛੀਨਾ ਦੀ ਸੇਵਾ ਮੁਕਤੀ ਹੋਣ ਮਗਰੋਂ ਪੰਜਾਬ ਸਰਕਾਰ ਨੇ ਪਟਿਆਲਾ ਵਿੱਚ ਤੈਨਾਤ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸਿੱਟ ਦਾ ਮੁਖੀ ਬਣਾਇਆ ਹੈ। ਉਹਨਾਂ ਨਾਲ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਤੇ ਐਸਪੀਡੀ ਜੋਗੇਸ਼ ਸ਼ਰਮਾ ਆਦਿ ਨੂੰ ਵੀ ਮੈਂਬਰਾਂ ਦੇ ਵਜੋਂ ਸ਼ਾਮਲ ਕੀਤਾ ਗਿਆ ਹੈ। ਇਹ ਵੀ ਦੱਸ ਦਈਏ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਹੇਠਲੀ ਇਹ ਨਵੀਂ ਸਿੱਟ ਹੈ ਜਿਹੜੀ ਉਹ bikrammajithia ਤੋਂ ਪਹਿਲਾਂ ਵੀ ਪੁੱਛ ਪੜਤਾਲ ਕਰ ਚੁੱਕੀ ਹੈ। ਹੁਣ ਮੁੜ ਤੋਂ ਮਜੀਠੀਆ ਨੂੰ 18 ਜੂਨ ਨੂੰ ਪੁੱਛ ਪੜਤਾਲ ਲਈ ਪੇਸ਼ ਹੋਣ ਦੀ ਤਾਕੀਦ ਕੀਤੀ ਗਈ ਹੈ। ਉਂਝ bikrammajithia ਕੋਲੋਂ ਨਾ ਤਾਂ ਕੋਈ ਕਿਸੇ ਤਰ੍ਹਾਂ ਦੀ ਬਰਾਮਦਗੀ ਹੋਈ ਹੈ ਤੇ ਨਾ ਹੀ ਕਿਸੇ ਤਰ੍ਹਾਂ ਦਾ ਪੁਲਿਸ ਨੇ ਨਕਦੀ ਬਰਾਮਦ ਕੀਤੀ ਹੈ ਤੇ ਨਾ ਹੀ ਕਿਸੇ ਤਰ੍ਹਾਂ ਦਾ ਮਜੀਠੀਆ ਦੇ ਕੋਲੋਂ ਡਰੱਗ ਬਰਾਮਦ ਕੀਤਾ ਹੈ। ਤਾਂ ਇਹ ਦਾਅਵਾ ਕੀਤਾ ਗਿਆ। ਉਧਰੋਂ ਹੁਣ ਤੱਕ ਜਿਹੜਾ ਇਸ ਕੇਸ ਦਾ ਚਲਾਨ ਵੀ ਪੇਸ਼ ਹੈ ਉਹ ਨਹੀਂ ਕੀਤਾ ਗਿਆ ਹੈਗਾ। ਪਰ bikrammajithia ਅਕਸਰ ਸਵਾਲ ਚੁੱਕਦੇ ਨੇ ਕਿ ਇਹ ਜਿਹੜਾ ਪੋਲੀਟੀਕਲ ਵੈਂਡੇਟਾ ਹੈ, ਸਿਆਸੀ ਕਾਰਨਾਂ ਕਰਕੇ ਮੇਰੇ ਉੱਤੇ ਪਰਚਾ ਦਰਜ ਕੀਤਾ ਗਿਆ ਤੇ ਸਿਆਸਤ ਹੁਣ ਵੀ ਇਸ ਕੇਸ ਵਿੱਚ ਹੋ ਰਹੀ ਹੈ। ਫਿਲਹਾਲ ਸਰਕਾਰ ਵੱਲੋਂ ਜਾਂ ਕਹਿ ਲਈਏ ਐਸਆਈਟੀ ਵੱਲੋਂ ਜਿਹੜੀ ਜਾਂਚ ਇਸ ਕੇਸ ਦੀ ਕੀਤੀ ਜਾ ਰਹੀ ਹੈ, ਪਹਿਲਾਂ ਵੀ ਪੁੱਛ ਪੜਤਾਲ ਲਈ ਪਟਿਆਲੇ bikrammajithia ਨੇ ਜਿਹੜੇ ਉਹ ਪੇਸ਼ ਹੋ ਚੁੱਕੇ ਨੇ, ਤਾਂ ਇੱਕ ਵਾਰ ਫਿਰ ਤੋਂ ਉਹਨਾਂ ਨੂੰ 18 ਜੂਨ ਨੂੰ ਸੱਦਿਆ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਉੱਥੇ ਕਿਸ ਤਰੀਕੇ ਦੀ ਸਥਿਤੀ ਰਹਿੰਦੀ ਹੈ, ਕਿਉਂਕਿ bikrammajithia ਨੇ ਜਿਹੜੇ ਉਹ ਅਕਸਰ ਉਹਨਾਂ ਦੇ ਨਾਲ ਅਕਾਲੀ ਵਰਕਰ ਵੀ ਉੱਥੇ ਮੌਜੂਦ ਹੁੰਦੇ ਨੇ, ਇੱਕ ਵੱਡੇ ਕਾਫਲੇ ਦੇ ਰਾਹੀਂ ਉੱਥੇ ਜਾਂਦੇ ਨੇ, ਕਿਉਂਕਿ ਇਹ ਵੀ ਖਦਸ਼ਾ ਹੁੰਦਾ ਕਿ ਹੋ ਸਕਦਾ ਹੈ ਉਹਨਾਂ ਦੀ ਗ੍ਰਿਫਤਾਰੀ ਹੋ ਜਾਵੇ ਇਸ ਕੇਸ ਦੇ ਵਿੱਚ। ਤਾਂ ਜਿਸ ਨੂੰ ਲੈ ਕੇ ਅਕਾਲੀ ਵਰਕਰ ਨੇ ਜਿਹੜੇ ਜਾਂ ਯੂਥ ਹੈ ਉਹ ਵੀ ਕਿਤੇ ਨਾ ਕਿਤੇ bikrammajithia ਦੇ ਨਾਲ ਉੱਥੇ ਦਿਖਾਈ ਦਿੰਦਾ ਹੈ। ਜੇਕਰ ਪਹਿਲੀਆਂ ਪੇਸ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਫਿਰ ਤੋਂ ਜੇ ਦੁਬਾਰਾ ਸਮਨ ਭੇਜ ਕੇ ਸੱਦਿਆ ਗਿਆ ਤਾਂ ਕਿੰਨੇ ਘੰਟੇ ਪੁੱਛ ਪੜਤਾਲ ਹੋਏਗੀ, ਕੀ ਸਵਾਲ ਰਹਿਣਗੇ। bikrammajithia ਪੇਸ਼ੀ ਤੋਂ ਪਹਿਲਾਂ ਵੀ ਪੀਸੀ ਕਰਦੇ ਹੁੰਦੇ ਨੇ, ਉਸ ਤੋਂ ਬਾਅਦ ਵੀ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਕਿ ਸਥਿਤੀ ਕੀ ਰਹੀ ਹੈ, ਕਿਉਂਕਿ ਇਹ ਇੰਟਰਨਲ ਮੈਟਰ ਹੁੰਦਾ ਕਿ ਜਿਹੜੇ ਸਵਾਲ ਪੁੱਛੇ ਜਾਂਦੇ ਨੇ ਕਿਸ ਤਰੀਕੇ ਦੇ ਪੁੱਛੇ ਜਾਂਦੇ ਨੇ, ਕੇਸ ਦੇ ਮੁਤਲਕ ਉਹਨਾਂ ਦਾ ਜਵਾਬ ਕੀ ਦਿੱਤਾ ਜਾਂਦਾ bikrammajithia ਦੇ ਵੱਲੋਂ। ਪਰ ਫਿਲਹਾਲ ਜੇਕਰ ਇਸ ਕੇਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਉਹਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਸੀਐਮ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਕਿ ਇਹ ਸਿਆਸੀ ਤੌਰ ਦੇ ਉੱਤੇ ਬਦਲਾਖੋਰੀ ਕੀਤੀ ਜਾ ਰਹੀ ਹੈ, ਪਰ ਮੈਂ ਕਿਸੇ ਵੀ ਤਰ੍ਹਾਂ ਡਰਨ ਵਾਲਾ ਨਹੀਂ ਹੈਗਾ। ਇੱਥੋਂ ਤੱਕ ਕਿ bikrammajithia ਜਦੋਂ ਪੇਸ਼ੀ ਤੇ ਜਾਂਦੇ ਨੇ ਤਾਂ ਆਪਣੀਆਂ ਮੁੱਛਾਂ ਚੜਾਉਂਦੇ ਵੀ ਨਜ਼ਰ ਆਉਂਦੇ ਨੇ। ਤਾਂ ਇਸ ਤਰੀਕੇ ਨਾਲ ਲਲਕਾਰ ਵੀ ਮਾਰਦੇ ਨਜ਼ਰ ਆਉਂਦੇ ਨੇ ਸਰਕਾਰ ਨੂੰ। ਪਰ ਦੂਜੇ ਪਾਸੇ ਮੁਸ਼ਕਲਾਂ ਜ਼ਰੂਰ ਵਧੀਆਂ ਹੋਈਆਂ ਨੇ, ਕਿਉਂਕਿ ਜੇਕਰ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਸਵਾਲਾਤ ਹੋ ਰਹੇ ਨੇ, ਤਾਂ ਹੋ ਸਕਦਾ ਹੈ ਕਿ ਐਸਆਈਟੀ ਉਹਨਾਂ ਤੋਂ ਸੰਤੁਸ਼ਟ ਨਾ ਹੋਵੇ। ਤਾਂ ਇਹ ਵੀ ਹੋ ਸਕਦਾ ਹੈ ਕਿ ਸਵਾਲ ਜ਼ਿਆਦਾ ਹੋਣ, ਜਿਸ ਕਰਕੇ ਸਮੇਂ-ਸਮੇਂ ਤੇ ਉਹਨਾਂ ਨੂੰ ਸੱਦ ਕੇ ਜਿਹੜਾ ਪੁੱਛ ਪੜਤਾਲ ਇਸ ਕੇਸ ਦੀ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰ ਫਿਰ ਦਰਸ਼ਕਾਂ ਨੂੰ ਦੱਸ ਦਈਏ ਕਿ 18 ਜੂਨ ਨੂੰ bikrammajithia ਨੇ ਜਿਹੜੇ ਉਹ ਐਸਆਈਟੀ ਅੱਗੇ ਪੇਸ਼ ਹੋਣਗੇ ਜਾਂ ਨਹੀਂ ਹੋਣਗੇ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਫਿਲਹਾਲ ਉਹਨਾਂ ਨੂੰ ਪੇਸ਼ੀ ਵਾਸਤੇ ਸੰਮਨ ਨੇ ਜਿਹੜੇ ਉਹ ਭੇਜ ਦਿੱਤੇ ਗਏ ਨੇ। ਉਹਨਾਂ ਦਾ ਕੀ ਬਿਆਨ ਸਾਹਮਣੇ ਆਉਂਦਾ ਇਸ ਦੇ ਮੁਤਲਕ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।